ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੀਰ ਨੂੰ ਸੋਨਾ ਕਿਉਂ ਲੱਗਾ ਹੁੰਦਾ ਸੀ? ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤੀਰ ਨੂੰ ਸੋਨਾ ਇਸ ਕਰਕੇ ਲੱਗਾ ਹੁੰਦਾ ਸੀ ਕਿ ਜਦੋਂ ਵੀ ਗੁਰੂ ਮਹਾਰਾਜ ਤੀਰ ਚਲਾਉਂਦੇ ਸਨ ਤੇ ਜਿਸ ਦੇ ਤੀਰ ਵੱਜਦਾ ਸੀ ਜੰਗ ਯੁੱਧ ਦੇ ਵਿੱਚ, ਤੇ ਜੇ ਉਹ ਕਿਤੇ ਬਚ ਜਾਏ ਤਾਂ ਉਸ ਤੀਰ ਦੇ ਨਾਲੋਂ ਸੋਨਾ ਲਾਹ ਕੇ ਆਪਣਾ ਇਲਾਜ ਕਰਾ ਲਵੇ, ਤੇ ਜੇ ਉਹ ਉਸ ਤੀਰ ਦੇ ਨਾਲ ਮਰ ਗਿਆ ਤੇ ਫਿਰ ਉਸ ਤੀਰ ਦੇ ਨਾਲੋਂ ਸੋਨਾ ਲਾਹ ਕੇ ਉਹਦਾ ਪਰਿਵਾਰ ਉਹਦਾ ਅੰਤਮ ਕਿਰਿਆ ਕਰਮ ਕਰ ਲੈਣਾ। ਗੁਰੂ ਗੋਬਿੰਦ ਸਿੰਘ ਦਾ ਹਿਰਦਾ ਇੰਨਾ ਦਇਆਵੰਤ ਸੀ, ਇੰਨੇ ਦਇਆ ਵਾਲੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੋ ਕਿ ਆਪਣੇ ਤੀਰ ਦੇ ਨਾਲ ਵੀ ਸੋਨਾ ਰੱਖ ਲਾ ਕੇ ਰੱਖਦੇ ਸਨ। ਤੇ ਸਿੱਖਾ, ਜੇ ਤੂੰ ਗੁਰੂ ਦੇ ਕੋਲ ਆਏਗਾ, ਗੁਰੂ ਗੋਬਿੰਦ ਸਿੰਘ ਦੀ ਸ਼ਰਨ ਲਏਗਾ, ਕੀ ਗੱਲ ਗੁਰੂ ਤੈਨੂੰ ਤਾਰੇਗਾ ਨਾ? ਤੇਰੇ ਦੁੱਖ।